ਤੇ ਉਹਦੀ ਇੱਕ ਘਟਨਾ ਮੈਂ ਸੁਣਾਉਣਾ ਹੁੰਦਾ, ਬੜੀ ਇੰਟਰਸਟਿੰਗ। ਇਹਨਾਂ ਦਾ ਸੁਭਾਅ ਸੀ ਵੀ ਸਵੇਰੇ ਉੱਠ ਕੇ ਇਹਨਾਂ ਨੇ ਨਹਾ ਧੋ ਕੇ ਕਮਰੇ 'ਚ ਨਿਕਲ ਕੇ ਪਹਿਲਾਂ ਪਾਠ ਪੂਜਾ ਕਰਨੀ ਹੈ।
ਜੀ।
ਇੱਕ ਮੂਰਤੀ ਸੀ ਮਾਤਾ ਦੀ ਇਹਨਾਂ ਦੇ ਬੈਗ ਦੇ ਵਿੱਚ, ਉਹ ਕੱਢ ਕੇ ਧੂਪ ਬੱਤੀ ਕਰਕੇ ਤੇ ਉੱਦਾਂ ਹੀ ਪੂਰੇ ਸੁੱਚੇ ਹੋ ਕੇ ਨਹਾ ਕੇ ਤੇ ਕਰਨੀ ਹੈ। ਓਨਾ ਚਿਰ ਮੇਰੀ ਡਿਊਟੀ ਹੁੰਦੀ ਸੀ ਵੀ ਕੋਈ ਡਿਸਟਰਬੈਂਸ ਨਾ ਹੋ ਜਾਏ।
ਅੱਛਾ ਜੀ।
ਉਹ ਇੱਕ ਦਿਨ ਡਿਸਟਰਬੈਂਸ ਐਸੀ ਹੋ ਗਈ ਤੇ ਮੈਂ ਕਿਹਾ ਵੀ ਸਵੇਰ ਦਾ ਸਮਾਂ, ਜਦ ਤੱਕ ਇਹਨਾਂ ਨੇ ਪੂਜਾ ਕਰਨੀ ਆ, ਮੈਂ ਭੱਜ ਕੇ ਹੰਸਰਾਜ ਦੇ ਕਮਰੇ ਚੋਂ ਟੁੱਥਪੇਸਟ ਲੈ ਆਵਾਂ।
ਅੱਛਾ ਜੀ।
ਉਹ ਮੈਨੂੰ ਲੱਭਦੀ ਨਹੀਂ ਸੀ ਆਪਦੇ ਵਾਲੀ।
ਅੱਛਾ।
ਉਧਰ Ranjit Mani ਮੇਰੇ ਕਮਰੇ 'ਚ ਆ ਗਿਆ। ਉਹ ਕਹਿੰਦਾ, ਉਹਨੇ ਪ੍ਰੈਸ ਲੈਣੀ ਸੀ ਛੋਟੀ, ਅਸੀਂ ਇੱਕ ਦੋ ਪ੍ਰੈਸਾਂ ਰੱਖੀਆਂ ਹੋਈਆਂ ਸੀ, ਆਪ ਹੀ ਫੇਰ ਲੈਂਦੇ ਸੀਗੇ।
ਜੀ ਜੀ।
ਉਹਨੇ ਆ ਕੇ ਦੇਖਿਆ, ਮੈਂ ਕਿਤੇ ਦਿਸਦਾ ਨਹੀਂ। ਉਹਨੇ ਹਾਕ ਮਾਰ ਲਈ, ਮਿੱਤਲ ਸਾਹਿਬ ਸੰਧੂ ਨਹੀਂ ਦਿੰਦਾ, ਸੰਧੂ ਕਿੱਥੇ? ਉਹਨਾਂ ਦੇ ਇਹਨਾਂ ਦਾ ਵਿਘਨ ਪੈ ਗਿਆ ਜੀ, ਇਹਨਾਂ ਦੀ ਤਾਂ
ਪਾਜ ਪੂਟਾ ਭੰਗ ਹੋ ਗਿਆ।
ਪਾਠ ਪੂਜਾ ਭੰਗ ਹੋ ਗਈ।
ਹੂੰ।
ਇਹ ਉੱਠ ਕੇ ਭੱਜ ਕੇ ਬਾਥਰੂਮ ਵੜ ਗਏ, ਮਣੀ ਮੁੜ ਗਿਆ।
ਅੱਛਾ ਜੀ।
ਤੇ ਜਦੋਂ ਮੈਂ ਦੁਬਾਰਾ ਆਇਆ ਤੇ ਫਿਰ ਮੈਨੂੰ ਖਿੱਚ ਕੇ ਪਏ ਵੀ ਤੂੰ ਹੱਦ ਹੋ ਗਈ ਯਾਰ, ਤੂੰ ਪੰਜ ਮਿੰਟ ਦਸ ਮਿੰਟ ਵੀ ਨਹੀਂ ਤੂੰ ਇੱਥੇ ਰੁਕ ਸਕਦਾ, ਕਾ ਕੌਣ ਆ, ਆ ਕੇ ਪਿੱਛੋਂ ਹਾਕਾਂ ਜਿਹੀਆਂ ਮਾਰੀ ਜਾਂਦਾ ਸੀ ਤੈਨੂੰ। ਮੈਂ ਕਿਹਾ ਮਿੱਤਲ ਸਾਹਿਬ ਅੱਜ ਮਾਫ ਕਰ ਦਿਓ, ਅੱਗੋਂ ਤੋਂ ਨਾ ਮੈਂ ਤਾਂ ਬਾਹਰ ਚੌਂਕੀਦਾਰਾਂ ਵਾਂਗੂ ਖੜ੍ਹ ਜਿਆ ਕਰਨਾ, ਇੱਕ ਲੱਤ ਦੇ ਭਾਰ, ਹੁਣ ਨਾ ਕਿਸੇ ਨੂੰ ਅੰਦਰ ਵੜਨ ਦਿੱਤਾ।
ਅੱਛਾ ਜੀ।
ਇੱਦਾਂ ਦੇ ਬਹੁਤ ਸ਼ੁਗਲ ਚੱਲਦੇ ਰਹਿੰਦੇ ਹੁੰਦੇ ਸੀਗੇ। ਜਿਵੇਂ ਉੱਥੇ ਫਰਿਜ਼ਨੋ ਹਰਜਸ ਹਰਜਾਪ ਹਰਜਾਪ ਕਹਿੰਦੇ ਰਹੇ ਅੱਠ ਦਿਨ ਮੁੰਡੇ ਨੂੰ, ਹਾੜੀ ਨੂੰ, ਜਿਹਨੇ ਸਾਨੂੰ ਘੁਮਾਇਆ ਫਿਰਾਇਆ।
ਅੱਛਾ ਜੀ।
ਜਿਸ ਦਿਨ ਵਿਛੜਨਾ ਸੀ ਉਸ ਦਿਨ ਇਹਨਾਂ ਦੇ ਮੂੰਹੋਂ ਨਿਕਲ ਗਿਆ ਵੀ ਹਰਜਾਪ ਦੀ ਬਜਾਏ ਉਹ ਤਾਂ ਕਹਿਣਾ ਹਰਜਾਪ ਆ ਵੇਲਾ ਚੇਤੇ ਰਹੂਗਾ ਵੀ ਤੇਰੇ ਨਾਲ ਯਾਦਾਂ ਜੁੜ ਗਈਆਂ, ਉਹ ਹੈ ਜੋ ਹੈ। ਅਖੀਰ ਤੇ ਉਹਨੂੰ ਥਾਪੀ ਜੀ ਸ਼ਾਬਾਸ਼ ਦਿੰਦੇ, ਕਹਿੰਦੇ ਚੰਗਾ ਵੀ ਹਰਜਸ ਜਿਉਂ ਜਿਉਂਦਾ ਵਸਦਾ ਰਹੇ। ਹਰਜਾਪ ਦੀ ਬਜਾਏ ਹਰਜਸ ਹੋ ਗਿਆ, ਉਹਦੀ ਤਾਂ ਵਿਚਾਰੇ ਦੀ ਫੂਕ ਜੀ ਨਿਕਲ ਗਈ। ਉੱਥੋਂ ਦੀ ਭੁੱਲਰ ਸਾਹਿਬ ਇੱਕ ਹੋਰ ਬੜੀ ਪਿਆਰੀ ਘਟਨਾ।
ਜੀ।
ਅਸੀਂ ਫਰਿਜ਼ਨੋ ਵਾਲੇ ਹੋਟਲ 'ਚ ਠਹਿਰੇ ਹੋਏ ਆ। ਪ੍ਰੋਗਰਾਮ ਤਾਂ ਹੁੰਦੇ ਹੁੰਦਾ ਸੀ ਸ਼ਨੀਚਰ ਤੇ ਐਤਵਾਰ, ਬਾਕੀ ਦਿਨ ਤੁਰੇ ਫਿਰੋ, ਘੁੰਮੀ ਫਿਰੀ ਜਾਓ।
ਅੱਛਾ, ਬਾਕੀ ਪੰਜ ਦਿਨ? ਅੱਛਾ ਜੀ।
ਕਈ ਵਾਰ ਕੋਈ ਰਿਸ਼ਤੇਦਾਰ ਲੈ ਜਾਂਦੇ ਸੀ, ਕਈ ਵਾਰ ਦੋਸਤ ਮਿੱਤਰ ਲੈ ਜਾਂਦੇ ਸੀ, ਕਈ ਵਾਰ ਉੱਦਾਂ ਹੀ ਬਈ ਠੀਕ ਆ ਉੱਥੇ ਬੈਠ ਕੇ ਤਾਸ਼ ਹੀ ਖੇਡ ਲਓ ਜਾਂ ਗੱਪਾਂ ਮਾਰ ਲਓ। ਇੱਕ ਦਿਨ ਕੀ ਹੋਇਆ, ਮਿੱਤਲ ਸਾਹਿਬ ਤੇ ਮੈਂ ਕਮਰੇ 'ਚ ਬੈਠੇ ਆ ਆਰਾਮ ਨਾਲ, ਸੁਰਿੰਦਰ ਛਿੰਦੇ ਦਾ ਫੋਨ ਆਇਆ, ਉਹ ਵੀ ਸਾਡੀ ਟੀਮ 'ਚ ਗਿਆ ਹੀ ਹੋਇਆ ਸੀਗਾ।
ਜੀ।
ਉੱਥੇ ਨੇੜੇ ਕਿਤੇ ਫਰਿਜ਼ਨੋ ਦੇ ਨੇੜੇ ਕਿਸੇ ਸ਼ਹਿਰ ਦੇ ਵਿੱਚ ਉਹਨੇ ਆਪਦੀ ਬੇਟੀ ਵਾਸਤੇ ਰਿਸ਼ਤੇਦਾਰ ਦੇਖੇ ਹੋਏ ਸੀ। ਉਹ ਉੱਥੇ ਗਿਆ ਤੇ ਉੱਥੇ ਉਹਨਾਂ ਨੇ ਤਮੰਨਾ ਪ੍ਰਗਟ ਕਰਤੀ ਵੀ mehar mittal ਤੁਹਾਡੇ ਨਾਲ ਆਇਆ, ਵੀ mehar mittal ਨੂੰ ਘਰੇ ਬੁਲਾਓ।
ਅੱਛਾ ਜੀ।
ਹੁਣ ਮਿੱਤਲ ਉਹਨੇ ਉੱਥੋਂ ਫੋਨ ਕਰ ਲਿਆ ਲੈਂਡਲਾਈਨ ਤੋਂ, ਮਿੱਤਲ ਸਾਹਿਬ ਨੇ ਚੱਕ ਲਿਆ। ਉਹ ਕਹਿੰਦਾ ਜੀ ਮਿੱਤਲ ਸਾਹਿਬ ਇੱਦਾਂ ਮੇਰੇ ਰਿਸ਼ਤੇਦਾਰ ਤਾਂ ਜਗ੍ਹਾ ਪੱਕੇ ਹੋਣੇ ਆ, ਪਰ ਉਹਨਾਂ ਦੀ ਬੜੀ ਤਮੰਨਾ, ਮੇਰੀ ਟੌਰ ਬਣ ਜੂ ਜੇ ਤੁਸੀਂ ਆ ਜਾਓ ਤੇ ਮੈਂ ਟੈਕਸੀ ਭੇਜ ਦਿੰਦਾ। ਅੱਛਾ ਬਈ ਮੈਂ ਬਈ ਹੈ ਦੇਖਦਾ ਕਰਦਾ ਫਿਰ ਸਲਾਹ, ਤੇ ਕਰ ਕਰਾ ਕੇ ਜੀ ਫੋਨ ਬੰਦ ਕਰਤਾ।
ਆਏ ਉਹਨੂੰ ਕਹਿ ਤਾ ਵੀ ਪੰਜ ਦਸ ਮਿੰਟ ਬਾਅਦ ਕਰੀ। ਮੈਨੂੰ ਕਹਿੰਦੇ ਰਿਸ਼ਤੇਦਾਰ ਇਹਦੇ ਆ ਯਾਰ, ਮੈਂ ਉੱਥੇ ਕੀ ਲੈਣਾ, ਮੈਂ ਇੱਥੇ ਆਰਾਮ ਨਾਲ ਸੁੱਤਾ ਬੁੜਾ ਬੰਦਾ, ਮੈਂ ਇੱਥੇ ਕੀ ਕਰੂੰਗਾ। ਉਹ ਜਿਹੜਾ ਉਹਦੇ ਸੁਭਾਅ ਦਾ ਜਿਹੜਾ ਸ਼ੇਡਸ ਸੀ।
ਜੀ।
ਮੈਂ ਕਿਹਾ ਜਾਇਆ ਉਹ, ਚੱਲ ਅਗਲੇ ਦਾ ਮਾਣ ਤਾਣ ਹੋ ਜਾਂਦਾ। ਨਹੀਂ ਇਉਂ ਕਰ ਤੂੰ ਤੂੰ ਕਹਿ ਬਈ ਕੋਈ ਲਿਫਾਫਾ ਲਫੂਫਾ ਦਿਓਗੇ ਮੇਰੇ ਵੱਲੋਂ ਕਹਿ ਦੇ।
ਅੱਛਾ।
ਮੈਂ ਕਿਹਾ ਜੀ ਠੀਕ ਆ। ਛਿੰਦੇ ਦਾ ਜਦੋਂ ਦੁਬਾਰਾ ਫੋਨ ਆ ਗਿਆ ਤੇ ਉਹ ਕਹਿੰਦੇ ਮਿੱਤਲ ਸਾਹਿਬ ਨਾਲ ਗੱਲ ਹੋਈ। ਮੈਂ ਕਿਹਾ ਮਿੱਤਲ ਸਾਹਿਬ ਆ ਜਰਾ ਕਿ ਇੱਥੇ ਬਾਹਰ ਗਏ ਆ, ਆ ਜਾਂਦੇ ਆ। ਤੇ ਮੇਰੇ ਨੂੰ ਮੈਨੂੰ ਦੱਸਿਆ ਸੀ ਉਹਨਾਂ ਨੇ ਉਹ ਵੀ ਤੂੰ ਟੈਕਸੀ ਭੇਜ ਦੇਗਾ। ਤੇ ਕਹਿੰਦਾ ਹਾਂ, ਕਹਿੰਦਾ ਕਿੱਦਾਂ ਤੇ ਤੋਰ ਯਾਰ ਇਹਨਾਂ ਨੂੰ ਜ਼ਰੂਰ ਭੇਜ ਦੇ। ਮੈਂ ਕਿਹਾ ਛਿੰਦੇ ਕੋਈ ਐਂ ਜੇ ਗੱਲਾਂ ਜਿਹੀਆਂ 'ਚ ਮੈਨੂੰ ਲੱਗਿਆ ਕੋਈ ਲਿਫਾਫਾ ਇੱਦਾਂ ਦੂਸਰਾ ਕੋਈ ਹੋ ਸਕਦਾ ਬੰਦੋਬਸਤ। ਉਹ ਕਹਿੰਦਾ ਲਿਫਾਫੇ ਦਾ ਯਾਰ, ਤੇ ਮੈਂ ਜੇ ਉੱਧਰ ਗੱਲ ਕਰਦਾ ਤੇ ਮਿੱਤਲ ਸਾਹਿਬ ਮੈਨੂੰ ਕਹਿ ਰਹੇ ਆ ਮਤਲਬ ਗਿਆਰਾਂ ਹਜ਼ਾਰ ਦੀ ਗੱਲ ਕਰ।
ਅੱਛਾ।
ਮੈਂ ਕਿਹਾ ਵੀ ਲਿਫਾਫੇ 'ਚ ਕਿੰਨਾ ਕੁ ਪਾ? ਕਹਿੰਦਾ ਪਾ ਦਿਆਂਗੇ ਪੰਜ ਕੁ ਪਾ ਦਿਆਂਗੇ। ਤੇ ਮੈਂ ਉੱਧਰੋਂ ਆਇਆ, ਇਸ਼ਾਰਾ ਕੀਤਾ ਮਿੱਤਲ ਸਾਹਿਬ ਨੂੰ ਦਿਖਾਉਣ ਲਈ ਤੇ ਉਹਨਾਂ ਨੇ ਸਿਰ ਮਾਰਤਾ। ਮੈਂ ਕਿਹਾ ਯਾਰ ਸੈਲੀਬ੍ਰਿਟੀ ਆ ਬਹੁਤ ਵੱਡਾ, ਦੇਖ ਲੈ ਮਨਿੰਦਰ ਗਿੱਲ ਨੇ ਵੀ ਮੂੰਹੋਂ ਮੰਗੇ ਪੈਸੇ ਦੇ ਦੇ ਆ, ਚੱਲ ਇਉਂ ਕਰ ਤੂੰ ਫਿਰ ਹੁਣ ਉਹਨਾਂ ਦਾ ਸੁਭਾਅ ਵੀ ਗਿਆਰਾਂ ਤੇ ਗਿਆਰਾਂ ਜੇ ਜ਼ਿਆਦਾ ਲੱਗਦਾ, ਕਹਿੰਦਾ ਚੱਲ ਸੱਤ ਕਰ ਦਿੰਦੇ ਆ, ਫਿਰ ਸੱਤ ਕਰ ਦਿੰਦੇ ਆ। ਮੈਂ ਦੁਬਾਰਾ ਮਿੱਤਲ ਸਾਹਿਬ ਨੂੰ ਐਂ ਕਰਕੇ ਤੇ ਦਬਾ ਦਬ ਕੀਤਾ, ਤੇ ਉਧਰੋਂ ਇਸ਼ਾਰਾ ਹੋ ਗਿਆ ਵੀ ਡਨ।
ਇਹ ਫਿਰ ਡਨ।
ਫਿਰ ਉਹ ਜੀ ਇਸ ਤਰ੍ਹਾਂ ਟੈਕਸੀ ਉਧਰੋਂ ਆ ਗਈ ਸੱਤ ਹਜ਼ਾਰ ਦੇ ਲਿਫਾਫੇ ਦੇ ਵਿੱਚ। ਮਿੱਤਲ ਸਾਹਿਬ ਜਾਏ, ਫਿਰ ਆ ਕੇ ਕਹਿੰਦੇ ਐਵੇਂ ਇੱਥੇ ਬੈਠਿਆਂ ਵੀ ਵਾਸੀਆਂ ਲਈ ਜਾਣੀਆਂ ਸੀ, ਹੈਨਾ, ਚੰਗਾ ਹੋਇਆ ਮੈਂ ਜਾਇਆ। ਨਹੀਂ ਉਹ ਚੰਗੇ ਆ ਵੀ, ਰਿਸ਼ਤੇਦਾਰ ਵੀ ਚੰਗੇ ਆ। ਅੱਛਾ ਉਹਦਾ ਸੁਭਾਅ ਸੀ ਨਾ, ਫਿਰ ਉਦੋਂ ਹੀ ਆਪਦਾ ਉਹ ਉਸੇ ਤਰ੍ਹਾਂ ਦਾ ਪੈਂਤੜਾ ਬਦਲ ਲੈਂਦੇ ਸੀ।
ਇਹ ਬੰਦਾ ਸੋਚਦਾ ਵੀ ਏਡੀ ਦੂਰ ਆਏ ਵੀ ਹੈਗੇ ਆ ਜੀ, ਤੇ ਐਨ ਆਰ ਆਈ ਤੇ ਫਿਰ ਠੀਕ ਹੈ, ਆਉਣ ਲੱਗਿਆ ਸ਼ਗਨ ਤੇ ਪਾਉਣਗੇ ਹੀ।
ਹਾਂ ਆ ਜਗ੍ਹਾ ਦੇ ਹੋਣਗੇ।
ਹੂੰ
ਮੈਨੂੰ ਇੱਦਾਂ ਉਹਨਾਂ ਨੇ ਕਰਤਾ। ਮੈਂ ਆਪਦੇ ਇੱਕ ਡਾਕਟਰ ਲਈ ਲੈ ਕੇ ਆਉਣੀ ਸੀ ਉੱਥੋਂ ਰੇਬਨ ਦੀਆਂ ਐਨਕਾਂ। ਰੇਬਨ ਦੀਆਂ ਐਨਕਾਂ ਇੱਥੇ ਆਮ ਨਹੀਂ ਸੀ ਮਿਲਦੀਆਂ।
ਜੀ।
ਤੇ ਮੈਨੂੰ ਕਹਿੰਦੇ ਤੂੰ ਖਰਚਾ ਨਾ ਕਰ, ਕੋਈ ਨਹੀਂ ਮੈਂ ਕਰ ਦੂੰ ਪ੍ਰਬੰਧ ਇਹਦਾ, ਕਿ ਇੱਥੇ ਕੈਨੇਡਾ ਨਹੀਂ ਤਾਂ ਅਮਰੀਕਾ 'ਚ, ਅਮਰੀਕਾ ਨਹੀਂ ਤਾਂ ਇੰਗਲੈਂਡ। ਫਿਰ ਇਹਨਾਂ ਨੇ ਇੰਗਲੈਂਡ ਇਹਨਾਂ ਦਾ ਇੱਕ ਪ੍ਰਸ਼ੰਸਕ ਮਿਲ ਗਿਆ ਤੇ ਉਹਨੇ ਕਿਹਾ ਜੀ ਮਿੱਤਲ ਸਾਹਿਬ ਦੱਸੋ ਜੋ ਮਰਜ਼ੀ ਫਲਾਨਾ। ਤੇ ਕਹਿੰਦਾ ਯਾਰ ਮੇਰਾ ਬੜਾ ਚਾਅ, ਮੈਨੂੰ ਰੇਵਨ ਦੀਆਂ ਐਨਕਾਂ ਜੇ ਇੱਥੋਂ ਦਵਾ ਦੇ। ਉਹ ਫਿਰ ਰੇਵਨ ਦੀਆਂ ਐਨਕਾਂ ਉਹਨਾਂ ਨੇ ਇਹਨੂੰ ਦੇ ਦਿੱਤੀਆਂ, ਇਹਨਾਂ ਨੇ ਫਿਰ ਮੈਨੂੰ ਦੇ ਦਿੱਤੀਆਂ, ਮੈਂ ਆਪਦੇ ਡਾਕਟਰ ਸਾਹਿਬ ਨੂੰ ਆ ਕੇ ਦੇ ਦਿੱਤੀ। ਉਦੋਂ ਪਤਾ ਲੱਗਿਆ ਵੀ ਬਹੱਤਰ ਪਾਉਂਡ ਜਾਂ ਬਹੱਤਰ ਡਾਲਰ ਦੀਆਂ ਸੀ ਐਨਕਾਂ, ਕਾਫੀ ਮਹਿੰਗੀਆਂ ਹੁੰਦੀਆਂ ਸੀ।
ਐਨਕ ਉਹ ਤੇ ਅੱਜ ਵੀ ਬੜੇ ਲੋਕੀ ਸ਼ੌਂਕ ਨਾਲ ਰੇਬਨ ਦੀ ਐਨਕ।
ਹਾਂਜੀ ਹਾਂਜੀ ਹਾਂਜੀ।
ਹੂੰ
ਅੱਛਾ ਇਹਨਾਂ ਦਾ ਜਿਹੜਾ ਫਿਲਮਾਂ ਦਾ ਸੀ ਨਾ ਜੀ, ਇਹਨਾਂ ਦਾ ਜਿਹੜਾ ਸੀ, ਇਹਦੇ ਸੁਭਾਅ 'ਚ ਨਾ ਵਹਿਮ ਭਰਮ ਵੀ ਬਹੁਤ ਸੀ, ਪਰ ਬੜੇ ਦਿਲਚਸਪੀ ਕਹੀਏ।
ਅੱਛਾ ਜੀ। ਹੂੰ ਹੂੰ।
ਇੱਕ ਤਾਂ ਇਹ ਸੀਗਾ ਕਿ ਵੀ ਲਾਲ ਕੱਪੜੇ ਦੀ ਮਨਾਹੀ ਹੈ, ਕਿਸੇ ਪੰਡਤ ਜੀ ਨੇ ਦੱਸਿਆ ਹੋਇਆ ਸੀ, ਲਾਲ ਕੱਪੜਾ ਨਹੀਂ ਸੀ ਵਰਤਣਾ।
ਅੱਛਾ, ਲਾਲ ਕੱਪੜਾ ਨਹੀਂ ਸੀ ਪਾਉਂਦੇ।
ਹਾਂ, ਨਾ ਰੁਮਾਲ, ਨਾ ਕੁਛ ਹੋਰ, ਨਾ ਕੋਈ ਲਾਲ ਕੱਪੜਾ ਨਹੀਂ ਵਰਤਣਾ।
ਅੱਛਾ
ਤੇ ਦੂਜਾ ਸੀਗਾ ਵੀ ਇਹਨਾਂ ਨੂੰ ਐਂ ਨਹੀਂ ਲੱਗਦਾ ਹੁੰਦਾ ਸੀ ਬਈ, ਉਹ ਕਹਿੰਦਾ ਪੰਡਤ ਜੀ ਨੇ ਦੱਸਿਆ ਵੀ ਮੈਨੂੰ ਜਿਹੜਾ ਰੱਬ ਮਿਲਣਾ ਨਾ ਕੁੱਤੇ ਚੋਂ ਮਿਲਣਾ, ਜਿੱਥੇ ਕਿਤੇ ਕੋਈ ਕੁੱਤਾ ਦਿਸ ਜੇ।
ਅੱਛਾ।
ਆਮ ਜੀ ਇੱਕ ਵਾਰ ਇੱਥੋਂ ਖੰਨੇ ਤੋਂ ਅਸੀਂ ਆਉਂਦੇ ਸੀ, ਢਾਬੇ ਤੇ ਰੋਟੀ ਖਾਣ ਲੱਗ ਗਏ ਵੀ ਰਾਤ ਨੂੰ ਦੋ ਢਾਈ ਵਜੇ ਆ, ਉੱਥੇ ਜਿਹੜੇ ਉਹ ਹਲਵਾਈਆਂ ਦੇ ਮੂਹਰੇ ਕੁੱਤੇ 'ਚ ਬੈਠੇ ਹੁੰਦੇ, ਇਹਨਾਂ ਨੇ ਪਾਈਆ ਦੁੱਧ ਫੜਿਆ, ਉਹ ਛੋਟੇ ਜਿਹੇ ਬੱਠਲ 'ਚ ਪਾਤਾ, ਉਹਨੇ ਆਈ ਚੱਕ ਤੇ ਫੱਟੇ, ਕਹਿੰਦੇ ਪਾਈਆ ਹੋਰ ਦੇ ਦੇ, ਫਿਰ ਪਾਈਆ ਹੋਰ ਦੇ ਦੇ।
ਹਾਂ ਬਿਲਕੁਲ ਜੀ।
ਜਦੋਂ ਤਿੰਨ ਵਾਰ ਇਹਨੇ ਪਾਇਆ, ਫਿਰ ਮੈਂ ਪੁੱਛਿਆ ਇਹਨਾਂ ਨੂੰ, ਇਹ ਇੱਕ ਐਂਬੈਸਡਰ ਕਾਰ ਕਰਦੇ ਹੁੰਦੇ ਸੀ, ਉਹਦੇ 'ਚ ਸਾਨੂੰ ਨਾਲ ਹੀ ਲੈ ਗਏ ਸੀ। ਤੇ ਫਿਰ ਉਹ ਫਿਰ ਪਤਾ ਲੱਗਿਆ, ਕਹਿੰਦੇ ਵੀ ਮੈਨੂੰ ਜਿਹੜਾ ਹੈ ਨਾ ਰੱਬ ਦੇ ਦਰਸ਼ਨ ਹੋਣੇ ਆ, ਉਹ ਕੁੱਤੇ 'ਚੋਂ ਹੋਣੇ ਆ।
ਅੱਛਾ।
ਜਦੋਂ ਭੁੱਲਰ ਸਾਹਿਬ ਇਹਨਾਂ ਨੇ ਫਿਲਮ ਸਾਈਨ ਕਰਨੀ ਹੁੰਦੀ ਸੀ, ਉਹ ਵੀ ਕਿਸੇ ਸਿਆਣੇ ਨੇ ਦੱਸਿਆ ਸੀ ਵੀ ਇਹਦੇ 'ਚ ਬਰਕਤ ਤਾਂ ਹੋਊਗੀ ਇਸ ਪੈਸੇ ਦੇ ਵਿੱਚ, ਇਸ ਫਿਲਮ ਦੇ ਵਿੱਚ, ਜਿਸ ਦਿਨ ਤੈਨੂੰ ਫਿਲਮ ਸਾਈਨ ਕਰਨ ਆਉਂਦੇ, ਮੰਨ ਲਓ ਹੁਣ ਇਹਦੇ ਵੀਹ ਸੈਕਟਰ ਵਾਲੇ 'ਚ ਆ ਗਏ, ਇਹਨਾਂ ਦੇ ਇੱਕ ਸੌ ਅਠਵੰਜਾ ਨੰਬਰ ਸੀ ਮੇਰਾ ਖਿਆਲ, ਉਹ
ਹਾਂਜੀ ਜੀ।
ਆ ਕੇ ਪ੍ਰੋਡਿਊਸਰ ਜਾਂ ਡਾਇਰੈਕਟਰ ਬੈਠੇ ਆ ਸਾਹਮਣੇ, ਗੱਲਬਾਤ ਹੋ ਗਈ, ਤੈਅ ਹੋ ਗਈ, ਪੇਮੈਂਟ ਵੀ ਤੈਅ ਹੋ ਗਈ, ਡੇਟ ਤੇ ਰੇਟ ਫਿਨਿਸ਼ ਹੋ ਗਈ। ਇਹਨਾਂ ਨੇ ਚੌਵੀ ਘੰਟੇ ਦਾ ਗੈਪ ਪਾਉਣਾ ਹੁੰਦਾ ਸੀ,
ਅੱਛਾ,
ਯਾਨੀ ਜੇ ਅੱਜ ਗਿਆਰਾਂ ਵਜੇ ਆ ਤਾਂ ਕੱਲ੍ਹ ਗਿਆਰਾਂ ਵਜੇ ਪੈਸੇ ਫੜਨੇ ਆ ਤੇ ਪੂਰੀ ਹਾਂ ਜਿਹੜੀ ਕਰਨੀ ਆ ਗੱਲ, ਭਾਵੇਂ ਅੱਜ ਤੈਅ ਹੋ ਗਈ। ਫਿਰ ਇਹਨਾਂ ਦਾ ਜਿਹੜਾ ਢੰਗ ਸੀ, ਹੁਣ ਉਹ ਕਹਿੰਦੇ ਵੀ ਠੀਕ ਆ, ਚਲੋ ਗੱਲ ਤੈਅ ਆ ਜੀ, ਆ ਡੇਟ ਤੇ ਰੇਟ ਹੋ ਗਏ, ਫਿਰ ਐਡਵਾਂਸ ਦੇ ਦਈਏ ਤੁਹਾਨੂੰ। ਨਹੀਂ ਵੀ ਮੈਨੂੰ ਨਾ ਹੁਣ ਹੈਗਾ ਬਹੁਤ ਜ਼ਰੂਰੀ ਕੰਮ, ਮੈਂ ਜਾਣਾ ਇੱਕਦਮ, ਮੈਂ ਤਾਂ ਪਹਿਲਾਂ ਲੇਟ ਹੋਇਆ, ਤੇ ਤੁਸੀਂ ਜਿਵੇਂ ਮਰਜ਼ੀ ਕਰੋ, ਔਖੇ ਸੌਖੇ ਤੁਸੀਂ ਕੱਲ੍ਹ ਆ ਜਾਓ, ਕੱਲ੍ਹ ਗਿਆਰਾਂ ਵਜੇ, ਗਿਆਰਾਂ ਵਜੇ ਤੁਸੀਂ ਨਾ ਸਾਢੇ ਦਸ ਹੀ ਆ ਜਾਓ, ਨਹੀਂ ਤਾਂ ਤੁਸੀਂ ਉਂ ਕਰੋ, ਮੈਂ ਹੋਟਲ ਇੱਥੇ ਮੈਂ ਬੁੱਕ ਕਰਾ ਦਿੰਦਾ, ਕੋਈ ਨਹੀਂ ਆਪਦੇ ਵੱਲੋਂ ਕਰਾ ਦਿੰਦਾ, ਤੁਸੀਂ ਹੋਟਲ 'ਚ ਰੁਕੋ, ਪਿੰਡੋਂ ਆਉਂਦੇ ਲੇਟ ਵੀ ਹੋ ਸਕਦੇ ਹੋ, ਤੁਸੀਂ ਸਾਢੇ ਦਸ ਆ ਜਾਓ, ਚਾਹ ਪੀਓ ਇੱਥੇ। ਤੇ ਮਤਲਬ ਉਹਨਾਂ ਨੇ ਅਸਲ ਵਿੱਚ ਐਨ ਗਿਆਰਾਂ ਵਜੇ ਜਿਹੜਾ ਉਹਨਾਂ ਦੇ ਪੈਸੇ ਫੜਨੇ ਹੁੰਦੇ ਸੀਗੇ।
ਪੈਸੇ ਫੜਨੇ ਹੈਗੇ।
ਇੱਦਾਂ ਕਈ ਵਾਰ ਉਹਨਾਂ ਨੇ ਇੱਦਾਂ ਮਤਲਬ ਇਹ ਕੀਤਾ।
ਤੇ ਬੰਦਾ ਇਹ ਵੀ ਹੋ ਸਕਦਾ ਨਾ ਕਿ ਉਸ ਮਕਾਮ ਤੇ ਜਦੋਂ ਬੰਦਾ ਪਹੁੰਚ ਜਾਂਦਾ ਥੋੜਾ ਡਰ ਵੀ ਲੱਗ ਲੱਗ ਪੈਂਦਾ ਹੈਗਾ ਨਾ, ਇਹ ਵੀ ਵਜ੍ਹਾ ਹੋ ਸਕਦੀ ਹੈ।
ਹਾਂਜੀ ਹਾਂਜੀ। ਬਾਕੀ ਇਹ ਸਾਰੇ ਵੀ ਆਰ ਚੋਪੜਾ, ਯਸ਼ ਚੋਪੜਾ ਹੋਣੀ, ਰਾਜ ਕਪੂਰ ਹੋਣੀ, ਇਹ ਬਕਾਇਦਾ ਅੱਜ ਕਿਹੜੇ ਰੰਗ ਦਾ ਸੂਟ ਪਾਉਣਾ, ਕਿਹੜੇ ਰੰਗ ਦਾ ਕਰਨਾ, ਕਿਹੜਾ ਦਿਨ ਚੁਣਨਾ, ਕਿਹੜਾ ਟਾਈਮ ਚੁਣਨਾ, ਇਸ ਮਾਮਲੇ 'ਚ ਬਹੁਤ ਆਪਣੇ ਫਿਲਮੀ ਕਲਾਕਾਰ ਬਹੁਤ ਜ਼ਿਆਦਾ ਮੈਂ ਦੇਖੇ।
ਫਿਲਮੀ ਹੋ ਗਏ, ਪੋਲੀਟੀਸ਼ੀਅਨ ਹੋ ਗਏ, ਇਹਨਾਂ ਦਾ ਹੈ ਹਿਸਾਬ ਕਿਤਾਬ ਨਾ।
ਹਾਂਜੀ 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 ਹਾਂਜੀ।
ਕਈ ਤਾਂ ਹਵਾ ਨਹੀਂ ਚੱਲਦੇ ਰਹਿੰਦੇ ਕਈ ਪੋਲੀਟੀਸ਼ੀਅਨਾਂ ਦੇ ਘਰ ਦੇ।
ਉਹਨਾਂ ਨੇ ਤਾਂ ਫੈਮਿਲੀ ਪੰਡਤ ਰੱਖੇ ਹੁੰਦੇ ਆ, ਬਿਰਲੇ ਟਾਟੇ ਵਾਲਿਆਂ ਨੇ ਰੱਖੇ ਹੁੰਦੇ ਆ।
ਤੇ ਮਤਲਬ ਉਹਨਾਂ ਨੇ ਫਿਰ ਆਪਣੀ ਜਿੰਨੀ ਵੀ ਜ਼ਿੰਦਗੀ ਦੇ ਵਿੱਚ ਕਦੀ ਲਾਲ ਰੰਗ ਦਾ ਕੱਪੜਾ ਨਹੀਂ ਪਾਇਆ ਗਿਆ।
ਨਹੀਂ ਜੀ। ਤੇ ਵਹਿਮੀ ਇੱਦਾਂ ਇੱਕ ਵਾਰ ਇਹਨਾਂ ਦਾ ਜਿਹੜਾ ਆਹੀ ਵੀਹ ਸੈਕਟਰ ਵਾਲਾ ਮਕਾਨ, ਇਹ ਦੁਬਈ ਹੋ ਕੇ ਆਏ,
ਜੀ,
ਤੇ ਆ ਕੇ ਅਸੀਂ ਮਿਲਣ ਗਏ ਤੇ ਕਹਿੰਦੇ ਵੀ ਕਾਹਦਾ, ਅੱਛਾ ਉਹਦਾ ਤਕੀਆ ਕਲਾਮ ਹੁੰਦਾ ਸੀ ਬੜੇ ਭਾਈ, ਹਰੇਕ ਨੂੰ ਬੜੇ ਭਾਈ, ਹਾਂ।
ਚਾਹੇ ਕੋਈ ਛੋਟੇ ਹੋਵੇ। ਅੱਛਾ।
ਉਹ ਬੜੇ ਭਾਈ ਕਾਹਦਾ ਹੋਇਆ ਨੁਕਸਾਨ ਹੋ ਗਿਆ? ਕਿ ਕਿਵੇਂ ਹੋ ਗਿਆ ਜੀ? ਉਹ ਇਦਾਂ ਹੋਇਆ ਵੀ ਮੈਂ ਉਹ ਟੈਚੀ ਕੇਸ ਖੋਲ੍ਹਿਆ ਤਾਂ ਕੁਛ ਕੱਪੜੇ ਲੀੜੇ ਲਿਆਂਦੇ ਸੀ, ਕੁਛ ਖਿਡੌਣੇ ਲਿਆਂਦੇ ਸੀ ਨਿਆਣਿਆਂ ਦੇ। ਉਹ ਜਦੋਂ ਨਾ ਉਹ ਇੱਕ ਡੀਐਸਪੀ ਮੇਰਾ ਮਿੱਤਰ ਆ, ਉਹ ਕਹਿੰਦਾ ਸੀ ਉੱਥੋਂ ਸਕੌਚ ਦੀ ਬੋਤਲ ਲੈ ਕੇ ਆਈ। ਤੁਹਾਨੂੰ ਪਤਾ ਮੈਂ ਤਾਂ ਪੀਂਦਾ ਨਹੀਂ ਹੈ, ਮੈਨੂੰ ਤਾਂ ਪੱਕਾ ਮਨਾਹੀ ਕੀਤੀ ਹੋਈ ਹੈ, ਮੈਂ ਤਾਂ ਹੱਥ ਵੀ ਨਹੀਂ ਲਾਉਂਦਾ।
ਅੱਛਾ।
ਉਹ ਜਦੋਂ ਮੈਂ ਟੈਚੀ ਕੇਸ ਚੋਂ ਕੱਪੜੇ ਲੀੜੇ ਜਿਹੇ ਕੱਢਦਾ ਸੀ, ਬੋਤਲ ਨੂੰ ਹੱਥ ਲੱਗ ਗਿਆ, ਬੋਤਲ ਨੂੰ ਹੱਥ ਲੱਗ ਗਿਆ, ਤੀਜਾ ਲੈਂਟਰ ਨਵਾਂ ਪਾਇਆ ਲੈਂਟਰ ਚੋਣ ਲੱਗ ਗਿਆ, ਲੈਂਟਰ ਚੋਣ ਲੱਗ ਗਿਆ ਕਿਉਂਕਿ ਮੇਰਾ ਬੋਤਲ ਨੂੰ ਹੱਥ ਲੱਗ ਗਿਆ।
ਓਹ, ਅੰਦਰੋਂ ਪਿਓਰ ਪਣਤ ਵਾਲਾ ਹਿਸਾਬ ਕਿਤਾਬ ਵੀ।
ਅੱਛਾ ਪਿਓਰ। ਕਈ ਵਾਰ ਹਾਂ, ਕਈ ਵਾਰ ਇੱਥੋਂ ਜੇ ਹੁਣ ਜਾਣਾ, ਅੱਛਾ ਉਹਨਾਂ ਨੂੰ ਇਹ ਸੀ ਵੀ ਅਸੀਂ ਪਤੀ ਪਤਨੀ ਵਾਹ ਲੱਗਦੀ ਇਕੱਠੇ ਨਾ ਜਾਈਏ, ਜੇ ਐਕਸੀਡੈਂਟ ਹੋ ਗਿਆ ਦੋਨੇ ਇਕੱਠੇ ਤੁਰ ਜਾਂਗੇ।
ਅੱਛਾ।
ਹਾਂ ਵਿਜੇ ਤੁਸੀਂ ਉਹ ਕਰੋ ਵੀ ਤੂੰ ਤੇ ਸੁਦੇਸ਼ ਆ ਜਿਓ ਟ੍ਰੇਨ ਤੇ ਮੈਂ ਬਾਈ ਏਅਰ ਚਲਿਆ ਜਾਂਦਾ। ਬੜੀ ਵਾਰ ਇੱਦਾਂ ਹੋਇਆ ਵੀ ਵਿਜੇ ਲੈ ਆਊਗਾ ਤੇ ਵਿਜੇ ਇਹਨਾਂ ਦੇ ਪੁੱਤ ਹੀ ਸੀ, ਮਤਲਬ ਪੁੱਤਾਂ ਵਰਗਾ ਸੀ, ਪੁੱਤ ਹੀ ਸੀ।
ਅੱਛਾ।
ਤੇ ਉਹ ਟ੍ਰੇਨ ਰਾਹੀਂ ਜਾ ਰਹੇ ਆ ਜਾਂ ਉਧਰੋਂ ਵੀ ਵਾਪਸ ਆਉਣਾ, ਉਦੋਂ
ਅੱਛਾ, ਆਪਣੇ ਟੱਬਰ ਨਾਲ ਇਕੱਠਾ ਸਫ਼ਰ ਨਹੀਂ ਕਰਦੇ ਸੀ?
ਵਾਹ ਲੱਗਦੀ।
ਅੱਛਾ ਅੱਛਾ।
ਹਾਂ ਲੈ ਇੱਕ ਵਿੱਚ ਹੋਰ ਚੇਤੇ ਆਇਆ ਵੀ ਜਦੋਂ ਮਾਂ ਦੀ ਗੋਦ ਫਿਲਮ ਸ਼ੁਰੂ ਹੋਈ ਨਾ ਜੀ, ਇਹਨਾਂ ਦਾ ਨਾਮ mehar mittal ਨਹੀਂ ਸੀ, ਇਹਦੀ ਮਿਸਿਸ ਦਾ ਨਾਂ ਸੀ ਸੁਦੇਸ਼, ਤੇ ਉਹਨੂੰ ਆਮ ਤੌਰ ਤੇ ਬੋਲਣ 'ਚ ਕਹਿੰਦੇ ਸੀ ਦੇਸ਼, ਦੇਸ਼ ਦੇਸ਼ ਕਹਿੰਦੇ ਹੁੰਦੇ ਸੀ ਘਰ 'ਚ।
ਅੱਛਾ ਜੀ। ਅੱਛਾ ਜੀ।
ਉਦੋਂ ਇਹਨਾਂ ਨੇ ਆਪਦਾ ਨਾਂ ਰੱਖ ਲਿਆ ਦੇਸ਼ ਮਿੱਤਰ।
ਅੱਛਾ, ਦੇਸ਼ ਮਿੱਤਰ।
ਦੇਸ਼ ਮਿੱਤਰ, ਮਾਂ ਦੀ ਗੋਦ ਵਿੱਚ ਦੇਸ਼ ਮਿੱਤਰ, ਜਿਹਦੇ 'ਚ ਟੁੰਟਨ ਹੀਰੋਇਨ ਸੀ, ਦੇਸ਼ ਮਿੱਤਰ ਰੱਖਣ ਲੱਗੇ ਸੀਗੇ, ਰੱਖ ਲਿਆ ਸੀ। ਫਿਰ ਉੱਥੇ ਆਲ ਦੁਆਲੇ ਨੇ ਸਾਰਿਆਂ ਨੇ ਕਿਹਾ ਵੀ ਯਾਰ ਦੇਸ਼ ਮਿੱਤਰ ਜਾਂ ਨਾਂ ਜਿਹਾ ਨਹੀਂ ਲੱਗਦਾ, ਕਲਾਕਾਰੀ ਜਾਂ ਨਾਂ ਨਹੀਂ ਹੈ, ਫਿਲਮੀ ਨਾਂ ਨਹੀਂ। ਫਿਰ ਇਹ mehar mittal ਨਾਂ
ਅਸਲੀ ਤੇ ਕਹਿ ਰਹੇ ਨੇ ਇਹਦਾ ਨਾਮ ਇਹਨਾਂ ਦਾ ਮਿਹਰ ਚੰਦ ਸੀ, ਮਿਹਰ ਚੰਦ ਸੀ, mehar mittal ਹੋ ਗਈ।
ਮਿਹਰ ਚੰਦ ਸੀ। ਹਾਂਜੀ ਹਾਂਜੀ, ਮਿਹਰ ਚੰਦ ਤੋਂ mehar mittal ਹੋ ਗਿਆ। ਹਾਂਜੀ।
ਅੱਛਾ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਕਿ ਮੰਨ ਲਓ ਐਡੇ ਵੱਡੇ ਵਰਿੰਦਰ ਤੋਂ ਬਗੈਰ ਵੀ ਪੰਜਾਬੀ ਫਿਲਮ ਨਹੀਂ ਸੀ, ਪ੍ਰੀਤੀ ਸਪਰੂ ਹੋ ਗਈ ਜਾਂ ਭਾਵਨਾ ਭੱਟ ਜਾਂ ਸਤੀਸ਼ ਕੌਲ, ਇਹ ਤੇ ਜੋੜੀਆਂ ਸੀ ਨਾ, ਉਹ ਨਹੀਂ ਸੀ ਵੀ ਅਸੀਂ ਹੀਰੋ ਆ ਜੀ, ਹਨਾ, ਸਾਡਾ ਨਾਮ ਆ ਤੇ ਮਿੱਤਲ ਸਾਹਿਬ ਨੂੰ ਪੈਸੇ ਜ਼ਿਆਦਾ ਦਿੰਦੇ, ਉਹ ਪ੍ਰੋਡਿਊਸਰਾਂ ਨਾਲ ਨਹੀਂ ਲੜਦੇ?
ਹੂੰ ਉਹ ਲੜਦੇ ਤਾਂ ਸੀ, ਪਰ ਉਹਨਾਂ ਨੂੰ ਇਉਂ ਪਤਾ ਸੀ ਅਸਲੀਅਤ ਦਾ ਵੀ ਜਿਹੜੀ ਆਡੀਅੰਸ ਆ, ਦਰਸ਼ਕ ਆ, ਉਹਨਾਂ ਲਈ ਵੀ mehar mittal ਹੈਗਾ ਸਟਾਰ। ਉਹਦਾ ਵਾਹ ਵਾਸਤਾ ਤਾਂ ਆਮ ਇੱਥੇ ਲੋਕਾਂ ਨਾਲ ਪੈਂਦਾ ਹੀ ਸੀ ਨਾ, ਉੱਥੋਂ ਪਤਾ ਲੱਗ ਜਾਂਦਾ ਸੀ ਬਈ ਵੀ ਉਹ ਇਸ ਕਰਕੇ ਮਹਿੰਗਾ।